ਪੰਜਾਬ ਦੇ ਵਿੱਚ ਨਸ਼ੇ ਦੀ ਸਮੱਸਿਆ ਕਿੰਨੇ ਖਤਰਨਾਕ ਪੱਧਰ ਤੇ ਹੈ, ਇਸ ਦਾ ਅੰਦਾਜ਼ਾ ਤੁਹਾਨੂੰ ਵੀ ਹੋਏਗਾ, ਸਾਨੂੰ ਵੀ ਹੈ, ਕਿਉਂਕਿ ਪੰਜਾਬ ਦੇ ਵਿੱਚ ਕੋਈ ਦਿਨ ਅਜਿਹਾ ਨਹੀਂ ਗੁਜ਼ਰਦਾ ਜਿੱਥੇ ਨਸ਼ੇ ਦੇ ਨਾਲ ਸੰਬੰਧਿਤ ਖਬਰਾਂ ਨਾ ਆਉਂਦੀਆਂ ਹੋਣ। ਤੇ ਅਜਿਹੀਆਂ ਵੀ ਖਬਰਾਂ ਆਉਂਦੀਆਂ ਨੇ ਕਿ ਫਲਾਂ ਨਸ਼ਾ ਤਸਕਰ ਨੇ ਕਿਸੇ ਨੂੰ ਕੁੱਟਿਆ ਜਾਂ ਕਿਸੇ ਨਾਲ ਕੁੱਟਮਾਰ ਕੀਤੀ ਜਾਂ ਕਤਲ ਹੋ ਗਏ, ਇਸ ਤਰ੍ਹਾਂ ਦੀਆਂ ਖਬਰਾਂ ਆਉਂਦੀਆਂ ਨੇ। ਪਰ ਅਜਿਹੀਆਂ ਖਬਰਾਂ ਘੱਟ ਆ ਰਹੀਆਂ ਨੇ ਤੇ ਅੱਜ ਇਹ ਖਬਰ ਤੁਹਾਨੂੰ ਹੈਰਾਨ ਵੀ ਕਰੇਗੀ ਕਿ ਨਸ਼ਾ ਤਸਕਰਾਂ ਦੀ ਸ਼ਿਕਾਰ ਹੁਣ ਪੰਜਾਬ ਪੁਲਿਸ ਵੀ ਹੋ ਰਹੀ ਹੈ। ਤੁਸੀਂ ਸਹੀ ਸੁਣ ਰਹੇ ਹੋ, ਉਹੀ ਪੰਜਾਬ ਪੁਲਿਸ ਜਿਸ ਦੇ ਡੀਜੀਪੀ ਵਾਰ-ਵਾਰ ਪ੍ਰੈਸ ਦੇ ਵਿੱਚ ਆ ਕੇ ਕਹਿੰਦੇ ਨੇ ਕਿ ਅਸੀਂ ਇੰਨੇ ਕਿਲੋ ਨਸ਼ਾ ਫੜਿਆ, ਇੰਨੇ ਦੀ ਖੇਪ ਫੜੀ, ਅਸੀਂ ਸਾੜ ਦਿੱਤੀ, ਅਸੀਂ ਇੰਨੇ ਨਸ਼ਾ ਤਸਕਰ ਫੜ ਲਏ, ਅਸੀਂ ਇਹ ਸਭ ਕੁਝ ਕਾਸੋ ਆਪਰੇਸ਼ਨ ਚਲਾ ਰਹੇ ਹਾਂ, ਸਾਰਾ ਕੁਝ ਕਰ ਰਹੀ ਹੈ ਪੰਜਾਬ ਪੁਲਿਸ। ਪਰ ਪੰਜਾਬ ਪੁਲਿਸ ਹੀ ਹੁਣ ਨਸ਼ਾ ਤਸਕਰਾਂ ਦੇ ਹੱਥੋਂ ਕੁੱਟ ਖਾ ਰਹੀ ਹੈ। ਜੀ ਹਾਂ, ਇਹ ਤਸਵੀਰਾਂ ਹੁਣ ਤੁਹਾਨੂੰ ਇਹ ਦੱਸਣਗੀਆਂ ਕਿ ਕਿਸ ਹਾਲ ਤੱਕ ਪੰਜਾਬ ਵਿੱਚ ਨਸ਼ਾ ਤਸਕਰਾਂ ਨੇ ਆਪਣੀ ਜੋ ਉਹਨਾਂ ਨੇ ਸ਼ਿਕੰਜਾ ਉਹ ਬਣਾਇਆ ਹੋਇਆ। ਪੰਜਾਬ ਪੁਲਿਸ ਦੀ ਇੱਕ ਟੁਕੜੀ ਗਈ ਹੋਈ ਸੀ ਤਰਨਤਾਰਨ ਦੇ ਵਿੱਚ। ਤਰਨਤਾਰਨ ਦਾ ਇਹ ਇਲਾਕਾ ਪੈਂਦਾ ਖਡੂਰ ਸਾਹਿਬ। ਖਡੂਰ ਸਾਹਿਬ ਦੇ ਇੱਕ ਪਿੰਡ ਦੇ ਵਿੱਚ ਪੰਜਾਬ ਪੁਲਿਸ ਗਈ ਹੋਈ ਸੀ ਨਸ਼ਾ ਤਸਕਰਾਂ ਦੇ ਉੱਪਰ ਨਕੇਲ ਪਾਉਣ ਦੇ ਲਈ, ਪਰ ਉੱਥੇ ਹੋ ਗਿਆ ਪੁੱਠਾ। ਪਿੰਡ ਹੈ ਕੱਲਾ। ਕੱਲਾ ਨਾਮ ਦੇ ਪਿੰਡ ਦੇ ਵਿੱਚ ਇਲਜ਼ਾਮ ਲੱਗੇ ਕਿ ਪੰਜਾਬ ਪੁਲਿਸ ਕੁਝ ਨਸ਼ਾ ਤਸਕਰਾਂ ਦੇ ਉੱਪਰ ਸ਼ਿਕੰਜਾ ਕਸਣ ਗਈ ਹੋਈ ਸੀ, ਪਰ ਕਥਿਤ ਤੌਰ ਤੇ ਜੋ ਨਸ਼ਾ ਵੇਚਦੇ ਸੀ ਉਹਨਾਂ ਨੇ ਹੀ ਪੰਜਾਬ ਪੁਲਿਸ ਦੀ ਪਾਰਟੀ ਨੂੰ ਨਿਸ਼ਾਨਾ ਬਣਾਇਆ, ਉਹਨਾਂ ਦੀ ਗੱਡੀ ਤੱਕ ਤੋੜ ਦਿੱਤੀ। ਹੱਦ ਇੱਥੇ ਤੱਕ ਹੋ ਗਈ ਕਿ ਇੱਕ ਪੁਲਿਸ ਮੁਲਾਜ਼ਮ ਜ਼ਖਮੀ ਹੋ ਗਿਆ, ਉਹਨੂੰ ਜਲਦਬਾਜ਼ੀ ਦੇ ਵਿੱਚ ਹਸਪਤਾਲ 'ਚ ਦਾਖਲ ਕਰਵਾਉਣਾ ਪਿਆ। ਇਹ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਕਿੰਨੀ ਮਜਬੂਰ ਹੈ ਪੰਜਾਬ ਪੁਲਿਸ, ਕਿੰਨਾ ਮਾੜਾ ਹਾਲ ਹੈ ਪੰਜਾਬ ਦੇ ਵਿੱਚ ਲਾ ਐਂਡ ਆਰਡਰ ਦਾ, ਜਿੱਥੇ ਪੰਜਾਬ ਪੁਲਿਸ ਦੇ ਜਵਾਨ ਹੀ ਸੁਰੱਖਿਅਤ ਨਹੀਂ ਨੇ। ਜੋ ਵਰਦੀ ਦੇ ਵਿੱਚ ਉਹ ਸੁਰੱਖਿਅਤ ਨਹੀਂ ਹੈ, ਤਾਂ ਜੋ ਸਮਾਜ ਸੇਵੀ ਹੋਵੇ ਜਾਂ ਪਿੰਡ ਦਾ ਸਰਪੰਚ ਹੋਵੇ ਜਾਂ ਪਿੰਡ ਦੇ ਮੋਹਤਬਰ ਲੋਕ ਹੋਣ, ਜੇਕਰ ਉਹ ਕੋਸ਼ਿਸ਼ ਕਰਨਗੇ ਕਿ ਨਸ਼ਾ ਅਸੀਂ ਰੋਕ ਲਈਏ ਤਾਂ ਉਹਨਾਂ ਦਾ ਕੀ ਹਾਲ ਹੋਏਗਾ। ਤੁਹਾਡੇ ਕੋਲ ਪਹਿਲਾਂ ਵੀ ਖਬਰਾਂ ਆਉਂਦੀਆਂ ਰਹੀਆਂ ਹੋਣਗੀਆਂ ਕਿ ਨਸ਼ਾ ਤਸਕਰਾਂ ਨੇ ਪਿੰਡ ਦੇ ਵਿੱਚ ਘੇਰ ਕੇ ਨੌਜਵਾਨਾਂ ਨੂੰ ਮਾਰਿਆ ਜਾਂ ਜੋ ਨਸ਼ਾ ਰੋਕਣ ਦੀ ਕੋਸ਼ਿਸ਼ ਕਰ ਰਹੇ ਸੀ ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਇਹ ਤਸਵੀਰ ਬਹੁਤ ਕੁਝ ਬਿਆਨ ਕਰਦੀ, ਬੜੇ ਸਵਾਲ ਖੜੇ ਕਰਦੀ ਹੈ। ਤਰਨਤਾਰਨ ਦੇ ਵਿੱਚ ਇਹ ਤਸਵੀਰ ਲੋਕਾਂ ਨੂੰ ਇਹ ਜਗਾਏਗੀ ਵੀ ਕਿ ਜੇਕਰ ਤੁਸੀਂ ਆਪਣੇ ਮੁਹਾਰੇ ਆਪ ਮੁਹਾਰੇ ਹੋ ਕੇ ਨਸ਼ਾ ਰੋਕਣ ਦੀ ਕੋਸ਼ਿਸ਼ ਕਰੋਗੇ ਤਾਂ ਸ਼ਾਇਦ ਤੁਹਾਡਾ ਅੰਜਾਮ ਪੰਜਾਬ ਪੁਲਿਸ ਨਾਲੋਂ ਵੀ ਬੁਰਾ ਹੋਏਗਾ, ਕਿਉਂਕਿ ਪੰਜਾਬ ਪੁਲਿਸ ਇਸ ਸਮੇਂ ਹਸਪਤਾਲ ਦੇ ਵਿੱਚ ਪਈ ਹੋਈ ਹੈ। ਇਹ ਬਹੁਤ ਹੀ ਕੌੜੀ ਸੱਚਾਈ ਹੈ। ਤੁਸੀਂ ਦੇਖ ਰਹੇ ਹੋ ਕਿ ਪੰਜਾਬ ਪੁਲਿਸ ਦਾ ਇੱਕ ਮੁਲਾਜ਼ਮ ਜਦੋਂ ਆਪਣੀ ਪਾਰਟੀ ਦੇ ਨਾਲ ਗਿਆ ਹੋਇਆ ਸੀ ਤਰਨਤਾਰਨ ਦੇ ਖਡੂਰ ਸਾਹਿਬ ਦੇ ਪਿੰਡ ਕੱਲਾ ਦੇ ਵਿੱਚ, ਤਾਂ ਉੱਥੇ ਨਸ਼ਾ ਤਸਕਰਾਂ ਨੇ ਇਹਨਾਂ ਦੇ ਸਾਥੀਆਂ ਨੂੰ ਨਿਸ਼ਾਨਾ ਬਣਾਇਆ। ਜੋ ਗੱਡੀ ਦੇ ਵਿੱਚ ਗਏ ਸੀ ਗੱਡੀ ਨੂੰ ਵੀ ਤੋੜਿਆ, ਗੱਡੀ ਦੀ ਭੰਨ ਤੋੜ ਕੀਤੀ ਤੇ ਇੱਥੋਂ ਹੀ ਪੁਲਿਸ ਵਾਲੇ ਆਪਣੀ ਜਾਨ ਬਚਾ ਕੇ ਭੱਜੇ। ਤਾਂ ਇਹ ਹਾਲ ਹੈ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਦਾ ਨਸ਼ਾ ਤਸਕਰਾਂ ਦਾ ਮੁਕਾਬਲਾ ਕਰਦੇ ਹੋਏ। ਉਹ ਗੱਲ ਵੱਖ ਹੈ ਕਿ ਆਪਰੇਸ਼ਨ ਕਾਸੋ ਦੇ ਤਹਿਤ 50-60 ਪੁਲਿਸ ਵਾਲੇ ਸੜਕ ਤੇ ਚਹਿਲ ਕਦਮੀ ਕਰਦੇ ਦਿਖਾਈ ਦਿੰਦੇ ਨੇ ਤੇ ਕਹਿੰਦੇ ਨੇ ਕਿ ਅਸੀਂ ਥਾਂ ਥਾਂ ਜਾ ਕੇ ਨਸ਼ਾ ਚੈੱਕ ਕਰ ਰਹੇ ਹਾਂ, ਤੇ ਨਸ਼ਾ ਚੈੱਕ ਕਰ ਰਹੇ ਹੋ ਤਾਂ ਤੁਸੀਂ ਹੀ ਸੁਰੱਖਿਅਤ ਨਹੀਂ ਹੋ। ਤਸਵੀਰਾਂ ਸਾਫ਼ ਤੌਰ ਤੇ ਬਿਆਨ ਕਰ ਰਹੀਆਂ ਨੇ। ਇਸ ਤੋਂ ਬਾਅਦ ਤਰਨਤਾਰਨ ਵਾਲੇ ਪਾਸੇ ਜਦੋਂ ਡੀਐਸਪੀ ਅਤੁਲ ਸੋਨੀ ਅਕਸਰ ਮੀਡੀਆ ਦੇ ਵਿੱਚ ਛਾਏ ਰਹਿੰਦੇ ਨੇ ਆਪਣੇ ਸਮਾਜ ਸੇਵੀ ਕੰਮਾਂ ਦੇ ਕਰਕੇ, ਆਪਣੀ ਡਿਊਟੀ ਕਰਕੇ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਸਾਡੇ ਜੋ ਪੁਲਿਸ ਪਾਰਟੀ ਹੈ ਉਸ ਨੂੰ ਨਿਸ਼ਾਨਾ ਬਣਾਇਆ ਗਿਆ, ਤਾਂ ਉਹ ਸਿੱਧੇ ਤੌਰ ਤੇ ਉਸੇ ਪਿੰਡ ਪਹੁੰਚ ਗਏ। ਉਸ ਪਿੰਡ ਪਹੁੰਚ ਕੇ ਉਹਨਾਂ ਨੇ ਪਿੰਡ ਵਾਲਿਆਂ ਨੂੰ ਇਕੱਠਾ ਕੀਤਾ ਤੇ ਉਹਨਾਂ ਦੇ ਘਰ ਵੀ ਗਏ ਜਿਨ੍ਹਾਂ ਔਰਤਾਂ ਦੇ ਘਰ ਇਹ ਇਲਜ਼ਾਮ ਲਗਾਇਆ ਗਿਆ ਕਿ ਇੱਥੇ ਨਸ਼ਾ ਤਸਕਰੀ ਹੋ ਰਹੀ ਹੈ ਜਾਂ ਨਸ਼ੇ ਵੇਚਣ ਦੇ ਵਿੱਚ ਇਹ ਲੋਕ ਇਨਵੋਲਵ ਨੇ। ਤਾਂ ਡੀਐਸਪੀ ਅਤੁਲ ਸੋਨੀ ਜਦੋਂ ਪੁਲਿਸ ਪਾਰਟੀ ਦੇ ਨਾਲ ਪਹੁੰਚੇ ਤਾਂ ਉਹਨਾਂ ਨੇ ਪੁੱਛਗਿੱਛ ਕੀਤੀ ਕਿ ਆਖਿਰਕਾਰ ਹੋਇਆ ਕੀ ਹੈ। ਤਾਂ ਡੀਐਸਪੀ ਨਾਲ ਬਹਿਸਬਾਜ਼ੀ ਕਰਦੀਆਂ ਕੁਝ ਔਰਤਾਂ ਨਜ਼ਰ ਆਈਆਂ। ਉਹਨਾਂ ਨੇ ਪੁੱਛਿਆ ਕਿ ਤੁਹਾਡੇ ਪਰਿਵਾਰ ਨਾਲ ਜਾਂ ਤੁਹਾਡੇ ਜਾਣਕਾਰ ਜਿਹੜੇ ਨੇ, ਉਹਨਾਂ ਦੇ ਉੱਪਰ ਇਲਜ਼ਾਮ ਹੈ ਕਿ ਉਹਨਾਂ ਨੇ ਪੁਲਿਸ ਵਾਲਿਆਂ ਨੂੰ ਕੁੱਟਿਆ, ਕਿਉਂਕਿ ਨਸ਼ਾ ਤਸਕਰੀ ਕਰਦੇ ਸੀ, ਇਸ ਕਰਕੇ ਰੋਕਣ ਸਾਡੀ ਜਿਹੜੇ ਸਾਥੀ ਆਏ ਸੀ ਤਾਂ ਤੁਸੀਂ ਉਹਨਾਂ ਦੇ ਨਾਲ ਕੁੱਟਮਾਰ ਕੀਤੀ ਤੇ ਉਹਨਾਂ ਨੂੰ ਭੱਜਣ ਲਈ ਮਜਬੂਰ ਕਰ ਦਿੱਤਾ ਤੇ ਜ਼ਖਮੀ ਵੀ ਹੋ ਗਿਆ ਇੱਕ ਪੁਲਿਸ ਵਾਲਾ। ਜਦੋਂ ਡੀਐਸਪੀ ਅਤੁਲ ਸੋਨੀ ਪਹੁੰਚੇ, ਉਹਨਾਂ ਨੇ ਇਹਨਾਂ ਔਰਤਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪੁੱਠੇ ਤੌਰ ਤੇ ਹੀ ਇੱਕ ਸੀਨੀਅਰ ਪੁਲਿਸ ਵਾਲੇ ਸਾਹਮਣੇ ਆਪਣੀ ਆਵਾਜ਼ ਬੁਲੰਦ ਆਵਾਜ਼ ਵਿੱਚ ਇਹ ਕਹਿੰਦੀਆਂ ਨਜ਼ਰ ਆਈਆਂ ਕਿ ਸਾਨੂੰ ਨਹੀਂ ਪਤਾ ਕਿਸ ਨੇ ਨਸ਼ਾ ਵੇਚਿਆ ਜਾਂ ਅਸੀਂ ਇਸ ਦੇ ਬਾਰੇ ਨਹੀਂ ਕੁਝ ਜਾਣਦੇ। ਯਾਨੀ ਕਿ ਪੁਲਿਸ ਨੂੰ ਵੀ ਅੱਖਾਂ ਦਿਖਾਈਆਂ ਜਾ ਰਹੀਆਂ ਨੇ। ਤਾਂ ਤੁਸੀਂ ਅੰਦਾਜ਼ਾ ਲਗਾਓ ਕਿ ਨਸ਼ਾ ਤਸਕਰੀ ਰੋਕਣ ਦੀ ਜੋ ਦਾਅਵੇ ਕਰਦੀ ਹੈ ਪੰਜਾਬ ਪੁਲਿਸ, ਉਹ ਕਿੰਨੇ ਆਪਣੇ ਦਾਅਵੇ 'ਚ ਕਿੰਨੀ ਕਾਮਯਾਬ ਹੋਏਗੀ। ਪਹਿਲਾਂ ਸੁਣੋ ਅਤੁਲ ਸੋਨੀ ਦੀ ਜੋ ਬਹਿਸਬਾਜ਼ੀ ਹੋਈ ਹੈ ਇਹਨਾਂ ਔਰਤਾਂ ਦੇ ਨਾਲ।
ਅਸੀਂ ਤੇ ਸਿਰਫ ਇਹੋ ਕਿਹਾ ਵੀ ਸਾਨੂੰ ਦੱਸ
ਤੁਸੀਂ ਉਹਦੇ ਚਿੱਟਾ ਵੇਚਦਾ ਕਿਉਂ ਹੈ? ਕਾਹਦੇ ਵਾਸਤੇ ਪਿੰਡ ਜਾ ਰਿਹਾ? ਤੁਹਾਡਾ ਨਾਂ ਕਿਉਂ ਚੱਲਦਾ ਜੀ ਸਾਰੇ ਪਿੰਡ ਦੇ ਵਿੱਚ? ਸਾਰੇ ਪਿੰਡ ਦੀ ਥੂ ਥੂ ਕੀਤੀ ਹੋਈ ਤੁਹਾਡਾ। ਜਾ ਜਾ ਕੇ ਦੇਖੋ ਸਹੀ ਪਿੰਡ ਕਿਵੇਂ ਤੁਹਾਡੇ ਖਿਲਾਫ ਤੁਰਿਆ ਫਿਰਦਾ ਹੈਗਾ।
ਸਿਰਫ ਅਸੀਂ ਇਹੋ ਕਿਹਾ ਵੀ ਸਾਨੂੰ ਦੱਸ ਦੋ ਲੈ ਕੇ ਕਿੱਥੇ ਚੱਲੇ ਜੇ। ਇਹਨਾਂ ਤੇ ਦੱਸ ਹੀ ਸਕਦੇ
ਫੇਰ ਕੀ ਹੋ ਗਿਆ? ਫੇਰ ਕੀ ਹੋ ਗਿਆ? ਪੰਚਾਇਤ ਇੱਥੇ ਹੈਗੀ ਕਿ ਨਹੀਂ ਹੈਗੀ? ਬੰਦੇ ਇੱਥੇ ਹੈਗੇ ਕਿ ਨਹੀਂ ਹੈਗੇ? ਮੈਂ ਹੁਣ ਲੱਭ ਕੇ ਦੇਖ ਲੈ ਫਿਰ, ਹੁਣ ਦੇਖ ਲੱਭ ਕੇ ਮੈਂ ਦੱਸਾਂ।
ਸਾਨੂੰ ਦੱਸ ਦੋ ਲੈ ਕੇ ਕਿੱਥੇ ਚੱਲੇ ਜੇ। ਅਸੀਂ ਤੇ ਸਿਰਫ ਇਹੋ ਕਿਹਾ ਵੀ ਸਾਨੂੰ
ਤੁਸੀਂ ਉਹਦੇ ਚਿੱਟਾ ਵੇਚਦਾ ਕਿਉਂ ਹੈ? ਕਾਹਦੇ ਵਾਸਤੇ ਪਿੰਡ ਜਾ ਰਿਹਾ? ਤੁਹਾਡਾ ਨਾਂ ਕਿਉਂ ਚੱਲਦਾ ਜੀ ਸਾਰੇ ਪਿੰਡ ਦੇ ਵਿੱਚ? ਸਾਰੇ ਪਿੰਡ ਦੀ ਥੂ ਥੂ ਕੀਤੀ ਹੋਈ ਤੁਹਾਡਾ। ਜਾ ਜਾ ਕੇ ਦੇਖੋ ਸਹੀ ਪਿੰਡ ਕਿਵੇਂ ਤੁਹਾਡੇ ਖਿਲਾਫ ਤੁਰਿਆ ਫਿਰਦਾ ਹੈਗਾ।
ਸਿਰਫ ਅਸੀਂ ਇਹੋ ਕਿਹਾ ਵੀ ਸਾਨੂੰ ਦੱਸ ਦੋ ਲੈ ਕੇ ਕਿੱਥੇ ਚੱਲੇ ਜੇ। ਇਹਨਾਂ ਤੇ।
ਵੈਸੇ ਜੋ ਜ਼ਿੰਮੇਵਾਰੀ ਹੁੰਦੀ ਹੈ ਪੁਲਿਸ ਤੇ, ਉਹ ਹੁੰਦੀ ਹੈ ਕਿ ਸਿੱਧੇ ਤੌਰ ਤੇ ਕਾਨੂੰਨ ਦਾ ਜੋ ਪਾਲਣਾ ਕਰਵਾਈ ਜਾਵੇ ਤੇ ਜੋ ਨਸ਼ਾ ਤਸਕਰ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਪਰ ਇੱਥੇ ਡੀਐਸਪੀ ਅਤੁਲ ਸੋਨੀ ਨੂੰ ਪਹਿਲਾਂ ਜਾ ਕੇ ਘਰ ਘਰ ਲੋਕਾਂ ਨੂੰ ਸਮਝਾਉਣਾ ਪਿਆ ਤੇ ਖਾਸ ਕਰ ਉਸ ਘਰ ਵੀ ਜਾਣਾ ਪਿਆ ਜਿੱਥੇ ਇਲਜ਼ਾਮ ਲੱਗੇ ਕਿ ਇੱਥੇ ਪੁਲਿਸ ਵਾਲਿਆਂ ਨਾਲ ਕੁੱਟਮਾਰ ਹੋਈ ਹੈ। ਉਸ ਤੋਂ ਬਾਅਦ ਅਤੁਲ ਸੋਨੀ ਦਾ ਪਾਰਾ ਵੀ ਸੱਤਵੇਂ ਅਸਮਾਨ ਤੇ ਪਹੁੰਚ ਗਿਆ। ਇਹ ਹੋਣਾ ਲਾਜ਼ਮੀ ਵੀ ਸੀ, ਕਿਉਂਕਿ ਸੀਨੀਅਰ ਪੁਲਿਸ ਅਫਸਰ ਨੂੰ ਜਦੋਂ ਪਤਾ ਲੱਗਿਆ ਕਿ ਉਹਨਾਂ ਦੀ ਪਾਰਟੀ ਨੂੰ ਪਿੰਡ ਵਾਲਿਆਂ ਦੇ ਵਿੱਚ ਕੁਝ ਲੋਕਾਂ ਨੇ ਘੇਰਿਆ ਤੇ ਕੁੱਟਿਆ ਤੇ ਗੱਡੀਆਂ ਵੀ ਤੋੜ ਦਿੱਤੀਆਂ ਤੇ ਇੱਕ ਪੁਲਿਸ ਵਾਲਾ ਹਸਪਤਾਲ ਵੀ ਲੈ ਕੇ ਜਾਣਾ ਪਿਆ। ਉਸ ਤੋਂ ਬਾਅਦ ਅਤੁਲ ਸੋਨੀ ਬੇਹੱਦ ਗੁੱਸੇ ਵਿੱਚ ਨਜ਼ਰ ਆਏ। ਉਹਨਾਂ ਨੇ ਪਿੰਡ ਵਾਲਿਆਂ ਨੂੰ ਇਕੱਠਾ ਕੀਤਾ ਤੇ ਉਹਨਾਂ ਨੂੰ ਤਾਕੀਦ ਕੀਤੀ ਕਿ ਅੱਗੇ ਤੋਂ ਇਸ ਤਰ੍ਹਾਂ ਦੀ ਕੋਈ ਵੀ ਘਟਨਾ ਸਾਹਮਣੇ ਆਉਂਦੀ ਹੈ ਤਾਂ ਸਖਤ ਐਕਸ਼ਨ ਲਿਆ ਜਾਏਗਾ ਤੇ ਉਹਨਾਂ ਨੇ ਪਿੰਡ ਵਾਲਿਆਂ ਨੂੰ ਸਿੱਧੇ ਤੌਰ ਤੇ ਕਾਨੂੰਨ ਦੀ ਪਾਲਣਾ ਕਰਨ ਦੇ ਲਈ ਜ਼ੋਰ ਦੇ ਕੇ ਆਪਣੇ ਆਪਣੇ ਅੰਦਾਜ਼ ਵਿੱਚ ਕਿਹਾ। ਤੁਸੀਂ ਉਹ ਵੀ ਸੁਣੋ।
ਤੋੜ ਦਿੱਤੀ ਗਈ ਹੈ, ਸਾਡੇ ਮੁਲਾਜ਼ਮਾਂ ਦੀ ਸੱਟ ਵੱਜੀ ਗਈ ਹੈ। ਕਿੱਥੋਂ ਰਹਿ ਲੈਣ ਦੂੰਗਾ ਇਹਨੂੰ ਮੈਂ? ਸ਼ਹਿਰ ਛੱਡ ਕੇ ਭੱਜਣਗੇ ਜਾਂ ਪਿੰਡ ਛੱਡ ਕੇ ਭੱਜਣਗੇ? ਕਹੂੰਗਾ ਮੈਂ ਸਹੀ ਗੱਲ ਦੱਸਾਂਗਾ। ਕੱਲ੍ਹ ਨੂੰ ਤੁਸੀਂ ਆਪਦੇ ਬੱਚੇ ਨਹੀਂ ਰੱਖਣੇ, ਅੱਜ ਛੋਟੇ ਛੋਟੇ ਬੱਚੇ ਤੁਰੇ ਫਿਰਦੇ ਹੈਗੇ। ਤੁਸੀਂ ਚਾਹੁੰਦੇ ਹੋ ਵੀ ਹਾਂ ਵੀ ਲਿਆ ਕੇ ਕੁੜੀਆਂ ਲੈ ਕੇ ਜੇਲ੍ਹ ਚ ਇਹਨਾਂ ਦੇ ਪਈਆਂ ਰਹਿਣ?
ਯਾਰ, ਇੰਨੇ ਤੁਸੀਂ ਸਾਰੇ ਜਵਾਨ ਜਵਾਨ ਮੁੰਡੇ ਖੜੇ, ਇਹਦੇ ਜ਼ਰੂਰਤ ਕਿੱਥੇ ਕੋਈ ਕਰ ਜੇਗਾ ਆ ਕੇ ਲੈ ਕੇ? ਜੇ ਮੈਂ ਸੱਚ ਬੋਲਦਾ ਨਹੀਂ ਬੋਲਦਾਗਾ? ਫਿਰ ਇਹਨਾਂ ਦੀ ਕੀ ਜ਼ਰੂਰਤ ਹੈ ਪਿੰਡ ਦੇ ਵਿੱਚ ਕੋਈ ਕੰਮ ਕਰ ਜਾਵੇ? ਤੁਸੀਂ ਆਪ ਜੁੱਤੀ ਫੇਰੀ ਹੁੰਦੀ, ਸਾਨੂੰ ਆਉਣ ਦੀ ਲੋੜ ਹੀ ਨਾ ਪਵੇ ਯਾਰ।
ਇਸ ਤੋਂ ਬਾਅਦ ਅਤੁਲ ਸੋਨੀ ਪੁਲਿਸ ਪ੍ਰੈਸ ਵਾਲਿਆਂ ਦੇ ਸਾਹਮਣੇ ਵੀ ਆਏ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਜੋ ਵੀ ਕਾਰਵਾਈ ਕੀਤੀ ਹੈ, ਉਹ ਸਾਰੀ ਗੱਲਬਾਤ ਕੀ ਸੀ, ਜੋ ਪਿੰਡ ਵਾਲਿਆਂ ਨਾਲ ਉਹਨਾਂ ਨੇ ਅੱਗੇ ਦੀ ਗੱਲਬਾਤ ਕੀਤੀ ਉਹ ਵੀ ਉਹਨਾਂ ਨੇ ਦੱਸਿਆ। ਤੇ ਇਸ ਤੋਂ ਬਾਅਦ ਕਿਹਾ ਕਿ ਉਸ ਇਲਾਕੇ ਦੇ ਵਿੱਚ, ਕਿਉਂਕਿ ਸਰਹੱਦੀ ਇਲਾਕਾ ਹੈ, ਇੱਥੇ ਜ਼ਿਆਦਾਤਰ ਇਸ ਤਰ੍ਹਾਂ ਦੀ ਨਸ਼ਾ ਤਸਕਰੀ ਦੀਆਂ ਕੋਸ਼ਿਸ਼ਾਂ ਹੁੰਦੀਆਂ ਨੇ, ਉਸ ਵਿੱਚ ਉਹਨਾਂ ਨੇ ਜਦੋਂ ਸਾਰੀ ਕਾਰਵਾਈ ਨੂੰ
ਤੋੜ ਦਿੱਤੀ ਗਈ ਹੈ, ਸਾਡੇ ਮੁਲਾਜ਼ਮਾਂ ਦੀ ਸੱਟ ਵੱਜੀ।
ਤੇ ਉਹਨਾਂ ਨੇ ਆਪਣੀ ਸਾਰੀ ਗੱਲ ਪ੍ਰੈਸ ਦੇ ਸਾਹਮਣੇ ਵੀ ਰੱਖੀ।
ਉਹਦੇ ਸੀਗੇ ਜਿਸ ਤਰ੍ਹਾਂ ਦੀ ਹਦਾਇਤਾਂ ਆ ਰਹੀਆਂ ਹੈਗੀਆਂ ਆਪਣੇ ਸੀਐਮ ਸਾਹਿਬ ਵੱਲੋਂ, ਪੰਜਾਬ ਦੇ ਡੀਜੀਪੀ ਸਾਹਿਬ ਵੱਲੋਂ, ਸਾਡੇ ਐਸਐਸਪੀ ਸਾਹਿਬ ਵੱਲੋਂ, ਸ਼੍ਰੀ ਅਭਿਮਨਿਊ ਰਾਣਾ ਜੀ ਵੱਲੋਂ ਬਹੁਤ ਹੀ ਸਖਤ ਹਦਾਇਤਾਂ ਨੇ ਜਿਹੜੀ ਕਿ ਚਿੱਟੇ ਦੇ ਉੱਪਰ ਹੈਗੀਆਂ ਤੇ ਨਾਲ ਹੀ ਜਿਹੜੇ ਗੈਂਗਸਟਰ ਦੇ ਉੱਪਰ ਹੈਗੀਆਂ। ਸੋ ਇਸੀ ਲੜੀ ਦੇ ਵਿੱਚ ਸਾਡੇ ਐਸਐਸਪੀ ਸਾਹਿਬ ਨੇ ਅਲੱਗ-ਅਲੱਗ ਟੀਮਾਂ ਬਣਾਈਆਂ, ਵਰਦੀਧਾਰੀ ਵੀ ਤੇ ਨਾਲੇ ਜਿਹੜੇ ਸਿਵਲ ਦੇ ਵਿੱਚ ਵੀ ਹੈਗੇ। ਸਾਡੇ ਕੋਲ ਸਪੈਸ਼ਲ ਟੀਮਾਂ ਹੈਗੀਆਂ ਜਿਹਦੇ ਵਿੱਚ ਲਿਸਟਾਂ ਅਲੱਗ-ਅਲੱਗ ਬਣ ਰਹੀਆਂ। ਸੋ ਇਸੇ ਲੜੀ ਦੇ ਵਿੱਚ ਅਸੀਂ ਇੱਕ FIR number 104 25 5 25 2 2025 ਨੂੰ ਅਸੀਂ ਦਿੱਤੀ ਸੀ NDPS ਦੀ, 20 ਗ੍ਰਾਮ ਅਸੀਂ ਹੈਰੋਇਨ ਫੜੀ ਸੀਗੀ ਹਰਦੇਵ ਸਿੰਘ ਲਿਸ ਦੇਬੇ ਕੋਲੋਂ। ਤੇ ਉਹਨੂੰ ਜਿਸ ਵੇਲੇ ਅਸੀਂ ਅਰੈਸਟ ਕੀਤਾ ਹੈਗਾ, ਉਹਨੂੰ ਅਸੀਂ ਪੁਲਿਸ ਰਿਮਾਂਡ ਤੇ ਲਿੱਤਾ ਹੈਗਾ। ਤੇ ਉਹਦੀ ਪੁੱਛਗਿੱਛ ਦੇ ਵਿੱਚ ਲੜਕਾ ਇੱਕ ਆਉਂਦਾ ਹੈਗਾ ਜੋਬਨਪ੍ਰੀਤ ਏਲੀਅਸ ਗਿਆਨੀ, ਕੱਲੇ ਪਿੰਡ ਦਾ ਹੈਗਾ। ਤੇ ਇਸੇ ਸਬੰਧ ਦੇ ਵਿੱਚ ਦੋ ਟੀਮਾਂ ਸਾਡੀ ਬਣੀਆਂ ਸੀ, ਚੌਕੀ ਇੰਚਾਰਜ ਜਿਹੜੇ ਹੈਗੇ ਗੁਰਪਾਲ ਫਤਿਹਾਬਾਦ ਦੇ ਤੇ ਨਾਲ ਥਾਣੇ ਦੀ ਟੀਮ ਬਣੀ ਸੀ। ਅਰਲੀ ਮਾਰਨਿੰਗ 4 ਵਜੇ ਰੇਡ ਕੀਤੀ ਜਾਂਦੀ ਹੈਗੀ ਤੇ ਬੰਦੇ ਨੂੰ ਅਸੀਂ ਫੜ ਲੈਂਦੇ, ਜੋਬਨਪ੍ਰੀਤ ਨੂੰ ਫੜ ਲਿਆ ਗਿਆ। ਜਿਸ ਵੇਲੇ ਜਾਣ ਲੱਗਦੇ ਤੇ ਨਾਲ ਹੀ ਉਹਨਾਂ ਦੇ ਘਰ ਦੇ, ਉਹਨਾਂ ਦੇ ਜਿਹੜੇ ਰਿਲੇਟਿਵ ਸੀ, ਉਹਨਾਂ ਨੇ ਸਾਡੀ ਗੱਡੀ ਤੇ ਪਥਰਾਵ ਕੀਤਾ, ਬੰਦੇ ਨੂੰ ਛੁਡਾਉਣ ਦੀ ਕੋਸ਼ਿਸ਼ ਪੂਰੀ ਕੀਤੀ ਗਈ ਤੇ ਫਾਇਰ ਵੀ ਕੀਤੇ ਗਏ। ਸੋ ਇਸ 'ਚ ਸਾਡੇ ਮੁਲਾਜ਼ਮ ਦੇ ਵੀ ਸੱਟ ਵੱਜੀ ਹੈਗੀ ਹੈ, ਉਹ ਵੀ ਜੇਰੇ ਇਲਾਜ ਹੈਗੇ ਤੇ ਜੋਬਨਪ੍ਰੀਤ ਨੂੰ ਅਸੀਂ ਫੜ ਲਿਆ ਗਿਆ ਜੀ।
ਸਰ, ਕੋਈ ਜਿਹੜੇ ਹਮਲਾਵਰ ਉਹਨਾਂ ਖਿਲਾਫ ਕੋਈ ਮਾਮਲਾ ਦਰਜ ਕੀਤਾ?
ਹਾਲੇ 307 ਉਹਦਾ ਪਰਚਾ ਦੇਣ ਲੱਗੇ, 25 54 ਨਾਟ ਨਾਲ ਲਗਾਈ ਹੈ, 353 186 ਵਾਲੇ ਸਾਰੇ ਨਾਲ ਲਗਾਈ ਜਿਹੜੇ ਮੁਲਾਜ਼ਮ ਤੇ।
ਹਾਲਾਂਕਿ ਉਹ ਗੱਲ ਵੱਖ ਹੈ ਕਿ ਪੰਜਾਬ ਵਿੱਚ ਯੂਪੀ ਦੇ ਤਰਜ਼ ਤੇ ਪੰਜਾਬ ਪੁਲਿਸ ਨੇ ਇੱਕ ਨਵੀਂ ਡਰਾਈਵ ਸ਼ੁਰੂ ਕੀਤੀ ਹੈ, ਉਹ ਇਹ ਕਿ ਨਸ਼ਾ ਤਸਕਰੀ ਕਰਨ ਵਾਲਿਆਂ ਦੇ ਜੋ ਘਰ ਨੇ ਉਹਨਾਂ ਤੇ ਬੁਲਡੋਜ਼ਰ ਚਲਾਏ ਜਾ ਰਹੇ ਨੇ। ਤੁਸੀਂ ਕੱਲ੍ਹ ਦੀ ਖਬਰ ਦੇਖੀ ਹੋਣੀ ਪਟਿਆਲਾ ਦੇ ਵਿੱਚ, ਰੋਪੜ ਦੇ ਵਿੱਚ, ਲੁਧਿਆਣਾ ਦੇ ਵਿੱਚ, ਜਿੱਥੇ ਪੰਜਾਬ ਪੁਲਿਸ ਬੁਲਡੋਜ਼ਰ ਲੈ ਕੇ ਪਹੁੰਚ ਗਈ ਤੇ ਜਿਹੜੇ ਜਿਹੜੇ ਲੋਕ ਜਿਨ੍ਹਾਂ ਦੀ ਸ਼ਮੂਲੀਅਤ ਸੀ ਨਸ਼ਾ ਤਸਕਰੀ ਦੇ ਵਿੱਚ, ਉਹਨਾਂ ਦੇ ਘਰਾਂ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਉੱਥੇ ਬੁਲਡੋਜ਼ਰ ਚਲਾਏ ਗਏ। ਪਰ ਇੱਕ ਤਸਵੀਰ ਤੁਹਾਨੂੰ ਹੋਰ ਦਿਖਾਈਏ ਲੁਧਿਆਣਾ ਦੀ, ਜੋ ਉੱਥੇ ਇੱਕ ਪਿੰਡ ਦੇ ਵਿੱਚ ਕੁਝ ਇੱਕ ਔਰਤ ਜੋ ਪਿੰਡ ਦਾ ਸਰਪੰਚ ਸੀ, ਮੋਤਬਰ ਲੋਕ ਸੀ, ਉਹਨਾਂ ਨਾਲ ਲੜਦੀ ਨਜ਼ਰ ਆਈ ਤੇ ਉਹ ਹਿੱਕ ਠੋਕ ਕੇ ਕਹਿੰਦੀ ਨਜ਼ਰ ਆਈ ਕਿ ਅਸੀਂ ਨਸ਼ਾ ਇਦਾਂ ਹੀ ਵੇਚਾਂਗੇ, ਤੁਸੀਂ ਰੋਕ ਸਕਦੇ ਹੋ ਤਾਂ ਰੋਕ ਲਓ। ਤਾਂ ਸੋਚੋ ਨਸ਼ਾ ਤਸਕਰਾਂ ਦੇ ਕਿਸ ਹੱਦ ਤੱਕ ਮਨਸੂਬੇ ਤੇ ਕਿਸ ਹੱਦ ਤੱਕ ਹੌਸਲੇ ਵਧੇ ਹੋਏ ਨੇ, ਉਹ ਇਸ ਵੀਡੀਓ ਤੋਂ ਜ਼ਾਹਿਰ ਹੁੰਦਾ ਹੈ। ਤੇ ਇਸ ਤੋਂ ਬਾਅਦ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਜਦੋਂ ਨਸ਼ਾ ਤਸਕਰ ਇੰਨੇ ਉਹਨਾਂ ਨੂੰ ਕਾਨੂੰਨ ਦਾ ਖੌਫ ਨਾ ਹੋਵੇ ਤਾਂ ਪੁਲਿਸ ਵਾਲਿਆਂ ਤੇ ਹੱਥ ਪਾਉਣ 'ਚ ਉਹ ਬਿਲਕੁਲ ਵੀ ਗੁਰੇਜ਼ ਨਹੀਂ ਕਰਨਗੇ।
ਦੀ ਨਹੀਂ ਇੱਥੇ ਗੱਲ ਜੱਟ ਦੀ ਨਹੀਂ।
ਹਾਂ, ਜੱਟ ਦੀ ਆ।
ਗੱਲ ਜੱਟ ਦੀ ਨਹੀਂ।
ਤੂੰ ਲਾਗੀਆਂ ਨੂੰ ਆ ਕੇ ਦੱਬਦਾ।
ਲਾਗੇ ਹੁੰਦਾ ਨਾ, ਨਸ਼ੇ ਵੇਚਦੇ ਹੋ।
ਕੱਲੇ ਨੂੰ ਕੱਲਾ ਟੱਕਰ।
ਕੱਲੇ ਹੀ ਖੜੇ ਆ।
ਕੱਲੇ ਨੂੰ ਕੱਲਾ ਮੇਰੇ ਮੁੰਡੇ ਦਾ ਮਰਵਾਣਾ।
ਨਸ਼ੇ ਨੂੰ ਟੱਪ, ਨਸ਼ੇ ਵੇਚਦੇ ਹੋ। ਨਸ਼ੇ ਵੇਚਦੇ ਕਿਉਂ ਹੋ?
ਵੇਚਾਂਗੇ ਅਸੀਂ, ਹੁਣ ਤੇ ਵੇਚਣ ਲੱਗੇ ਆ।
ਫੇਰ ਸਾਰੀ ਉਮਰ ਨਸ਼ੇ ਹੀ ਵੇਚੋਗੇ?
ਟਾਈਮ ਦੇ ਵੇਚਦੇ ਆ।
ਤੂੰ ਸਵੇਰੇ ਇੱਥੇ ਵੇਚ, ਤੂੰ ਸਵੇਰੇ ਵੇਚੀ, ਤੂੰ ਸਵੇਰੇ ਮੋਟਰਸਾਈਕਲ ਲਾਈ ਇੱਥੇ।
ਨੂੰ ਰੋਕ। ਵੇਚੂ।
ਤੈਨੂੰ ਮੈਂ ਦੱਸੂ ਕਿਵੇਂ ਮੋਟਰਸਾਈਕਲ।
ਹੁਣ ਵੇਚੂ।
ਨਾ ਨਾ, ਇੱਧਰ ਨੂੰ ਵੇਚ।
ਹਿੰਮਤ ਹੋਈ ਰੋਕ।
ਤੂੰ ਪਹਿਲਾਂ ਵੀ ਵੇਚਦੀ ਆ।
ਨਹੀਂ ਨਹੀਂ, ਉਹ ਸ਼ਰੇਆਮ ਹੀ ਕਹੀ
ਤੂੰ ਪਹਿਲਾਂ ਵੀ ਵੇਚਦੀ ਆ। ਜਿਹੜਾ ਤੁਸੀਂ ਲੋਕਾਂ ਨੇ ਮਰਵਾਤੇ ਮੈਂ ਕੀ ਕਹਿਣਾ, ਵੇਚ ਵੇਚ ਚਿੱਟੇ।
ਵਾਹ ਤੇਰੇ ਬਾਈ।
ਕੱਲੇ ਕੱਲੇ ਕੀ ਜਿਹੜਾ ਮਰਜ਼ੀ ਆ ਜਾਵੇ। ਜੱਟ ਦੀ ਨਹੀਂ ਇੱਥੇ ਗੱਲ, ਜੱਟ ਦੀ ਨਹੀਂ।
ਹਾਂ, ਜੱਟ ਦੀ ਐ।
ਗੱਲ ਜੱਟ ਦੀ ਨਹੀਂ।
ਤੂੰ ਲਾਗੀਆਂ ਨੂੰ ਆ ਕੇ ਦੱਬਦਾ।
ਅੱਗੇ ਹੁੰਦਾ ਨਾ ਨਸ਼ੇ ਵੇਚਦੇ ਹੋ।
ਕੱਲੇ ਨੂੰ ਕੱਲਾ।